ਇੱਧਰ ਵੀ ਕਣਕਾਂ, ਉੱਧਰ ਵੀ ਕਣਕਾਂ, ਇਤਨੀ ਕਣਕ ਨੂੰ ਬੂ ਪਿਆ, ਮੁਟਿਆਰੇ ਜਾਣਾ ਦੂਰ। ਸਹੁਰਿਆਂ ਚ ਪੱਖਣਾਂ ਚ ਮਿੱਠੜੇ ਪਰੌਂਠੜੇ, ਸਹੁਰਿਆਂ ਚ ਪੱਖਣਾਂ ਚ ਮਿੱਠੜੇ ਪਰੌਂਠੜੇ, ਪੇਕਿਆਂ ਦਾ। ਆਇਆ ਕਰੋ। ਗੋਰੇ ਗੋਰੇ ਬਾਕੀ ਛੋਰੇ, ਚਾਹੇ ਰੋਜ਼ ਬੁਲਾਇਆ ਕਰੋ। ਗੋਰੇ ਗੋਰੇ ਬਾਕੀ ਛੋਰੇ, ਕਭੀ ਮੇਰੀ ਗਲੀ ਆਇਆ ਕਰੋ। Come on, twenty-three. ਚਾਹੇ ਰੋਜ਼ ਬੁਲਾਇਆ ਕਰੋ। गौड़ियों के जैसे कोई मच्छी नहीं, टांगिया पे कैसे कोई चाल में कैसे कोई गोरी नहीं, डिंगी में न चली आया करो। Come on, twenty-three. चाहे रोज बुलाया करो। गौड़ियों के जैसे कोई मच्छी नहीं, टांगिया पे कैसे कोई चाल में कैसे कोई गोरी नहीं, डिंगी में न जाएगी रैपिड में उड़।
ਜ਼ਿਕਰ ਇਹ ਖਾਸ ਹੈ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੂੰ ਮਹਿਮਾਨ ਨਿਵਾਜੀ ਦਾ ਕਾਫੀ ਸ਼ੌਂਕ ਹੈ ਤੇ ਬੀਤੇ ਅੱਠ ਸਤੰਬਰ ਨੂੰ ਵੀ ਉਹਨਾਂ ਨੇ ਟੋਕੀਓ ਓਲੰਪਿਕ ਜੇਤੂ ਖਿਡਾਰੀਆਂ ਦੇ ਲਈ ਡਿਨਰ ਪਾਰਟੀ ਦਾ ਆਯੋਜਨ ਕੀਤਾ ਸੀ। ਸਿਸਵਾ ਫਾਰਮ ਵਿੱਚ ਰੱਖੀ ਗਈ ਇਸ ਪਾਰਟੀ ਦੌਰਾਨ ਉਹਨਾਂ ਨੇ ਖੁਦ ਆਪਣੇ ਹੱਥਾਂ ਨਾਲ ਖਿਡਾਰੀਆਂ ਦੇ ਲਈ ਖਾਣਾ ਬਣਾਇਆ ਤੇ ਪਰੋਸਿਆ ਸੀ। ਉਂਝ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਆਪਣੀ ਪੋਤੀ ਦੇ ਵਿਆਹ ਮੌਕੇ ਡਾਂਸ ਕਰਦੇ ਵੀ ਵੇਖਿਆ ਗਿਆ ਸੀ।
जान बन गए मंजिलें एक हुई, हम सफर बन गए। मंजिलें एक हुई, हम सफर बन गए। आज कर गए प्यार के चर्चे हर जुबान पर, सबको मालूम है।
ਕੈਪਟਨ ਅਮਰਿੰਦਰ ਸਿੰਘ ਜਿੱਥੇ ਪੰਜਾਬ ਦੇ ਦਿੱਗਜ ਨੇਤਾਵਾਂ ਵਿੱਚ ਸ਼ੁਮਾਰ ਹੁੰਦੇ ਨੇ, ਉੱਥੇ ਹੀ ਉਹ ਖਾਣਾ ਬਣਾਉਣ ਵਿੱਚ ਵੀ ਕਾਫੀ ਮਾਹਿਰ ਨੇ। ਉਹ ਅਕਸਰ ਆਪਣੇ ਦੋਸਤਾਂ ਮਿੱਤਰਾਂ ਨੂੰ ਆਪਣੇ ਹੱਥੀਂ ਖਾਣਾ ਤਿਆਰ ਕਰਕੇ ਖਵਾਉਂਦੇ ਨੇ ਤੇ ਉਹਨਾਂ ਦੇ ਬਣਾਏ ਖਾਣੇ ਦੀ ਵੀ ਤਾਰੀਫ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਫ੍ਰੀ ਸਮੇਂ ਵਿੱਚ ਕੈਪਟਨ ਸਾਹਿਬ ਨੂੰ ਆਪਣੇ ਘਰ ਦੀ ਰਸੋਈ ਵਿੱਚ ਕੋਈ ਨਾ ਕੋਈ ਰੈਸਿਪੀ ਬਣਾਉਣਾ ਬੇਹੱਦ ਪਸੰਦ ਹੈ ਅਤੇ ਉਹ ਇਸ ਤੋਂ ਕਦੇ ਵੀ ਨਹੀਂ ਅੱਕਦੇ।
ਦੱਸ ਦਈਏ ਕਿ ਬੀਤੇ ਅਠਾਰਾਂ ਸਤੰਬਰ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਮੁੱਖ ਮੰਤਰੀ ਅਹੁਦੇ ਤੋਂ ਨਵਜੋਤ ਸਿੰਘ ਸਿੱਧੂ ਨਾਲ ਚੱਲ ਰਹੇ ਮਤਭੇਦਾਂ ਦੇ ਕਾਰਨ ਅਸਤੀਫਾ ਦੇ ਦਿੱਤਾ ਸੀ। ਅਸਤੀਫੇ ਮਗਰੋਂ ਉਹਨਾਂ ਆਖਿਆ ਸੀ ਕਿ ਉਹ ਸਿੱਧੂ ਨੂੰ ਮੁੱਖ ਮੰਤਰੀ ਬਣਾਏ ਜਾਣ ਦਾ ਵਿਰੋਧ ਕਰਨਗੇ, ਕਿਉਂਕਿ ਉਸ ਦੀ ਪਾਕਿਸਤਾਨ ਦੇ ਫੌਜ ਮੁਖੀ ਕਮਰ ਜਾਵੇਦ ਬਾਜਵਾ ਤੇ ਪ੍ਰਧਾਨ ਮੰਤਰੀ ਇਮਰਾਨ ਖਾਨ ਨਾਲ ਦੋਸਤੀ ਹੈ। ਹਾਲਾਂਕਿ ਕੈਪਟਨ ਸਾਹਿਬ ਦੇ ਇਸ ਬਿਆਨ ਦਾ ਜਵਾਬ ਬਹੁਤ ਸਾਰੇ ਲੋਕਾਂ ਵੱਲੋਂ ਆਪੋ ਆਪਣੇ ਤਰੀਕੇ ਨਾਲ ਦਿੱਤਾ ਜਾ ਰਿਹਾ ਹੈ। ਫਿਲਹਾਲ ਤਾਂ ਕੈਪਟਨ ਸਾਹਿਬ ਆਪਣੇ ਦੋਸਤਾਂ ਦੇ ਨਾਲ ਮਸਤੀ ਕਰਕੇ ਖੁਦ ਨੂੰ ਰੀਫਰੈਸ਼ ਕਰ ਰਹੇ ਨੇ, ਪਰ ਵੇਖਣਾ ਹੋਵੇਗਾ ਪਰ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਉਹ ਸਿੱਧੂ ਨੂੰ ਸੀਐਮ ਦੀ ਕੁਰਸੀ ਵੱਲੋਂ ਵਧਣੋਂ ਰੋਕਣ ਲਈ ਕਿਹੜਾ ਸਿਆਸੀ ਤੀਰ ਛੱਡਣਗੇ। Bureau report, Hamdard T V.